12ਵੀਂ ਦੇ ਮਾਰਕਸ ਦੇ ਉੱਤੇ ਅਸੀਂ ਪੰਜਾਬ ਦੇ ਬੱਚਿਆਂ ਨੂੰ ਡੋਮਿਸਾਈਲ ਦੇ ਰਹੇ ਹਾਂ, that would be fixed 25% for all the 4 years। ਅਸੀਂ ਆਹੀ 25% ਚਾਰੋਂ ਸਾਲਾਂ ਵਾਸਤੇ ਦਾਂਗੇ। 1.5 ਲੱਖ ਰੁਪਏ ਸਾਲ ਦੀ ਫੀਸ ਲੈ ਰਹੇ ਹਾਂ। ਅਗਰ ਇੰਜੀਨੀਅਰਿੰਗ ਦੀ ਗੱਲ ਕरें, 1.5 ਲੱਖ ਰੁਪਏ, ਉਹਦੇ ਉੱਤੇ ਵੀ ਆਪਾਂ 25% ਦੀ ਸਕਾਲਰਸ਼ਿਪ ਬੱਚੇ ਨੂੰ ਨਾਲ ਆਫਰ ਕਰਦੇ ਹਾਂ। ਸਿਰਫ 10% ਫੌਜੀਆਂ ਤੋਂ ਬੱਚਿਆਂ ਨੂੰ ਸਕਾਲਰਸ਼ਿਪ ਆਫਰ ਕਰਦੀ ਹੈ, ਅਸੀਂ 30% ਸਕਾਲਰਸ਼ਿਪ ਬੱਚਿਆਂ ਨੂੰ ਆਫਰ ਕਰਨੇ ਹਾਂ।
ਭਾਰਤ ਦੁਨੀਆ ਦੇ ਵਿੱਚ ਜਿੱਥੇ ਕਿ ਸਭ ਤੋਂ ਜ਼ਿਆਦਾ ਯੂਥ ਦੀ ਸਟਰੈਂਥ ਰੱਖਦਾ ਹੈ, ਤੇ ਉਸੇ ਤਰ੍ਹਾਂ ਗੱਲ ਕਰੀਏ ਜੇ ਪੰਜਾਬ ਦੇ, ਪੰਜਾਬ ਦੇ ਵਿੱਚ 45% ਜਿਹੜਾ ਹੈ ਯੂਥ ਜਿਹੜਾ ਰਹਿੰਦਾ ਹੈ। ਤੇ ਪਰ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਡਰਾਬੈਕ ਹੈ, ਜਿਹੜਾ ਕਿ ਯੂਥ ਇੱਥੋਂ ਦਾ ਫੋਰਨ ਦੇ ਵਿੱਚ ਜਾਣ ਦੇ ਵਿੱਚ ਜ਼ਿਆਦਾ ਇੰਸਪਾਇਰ ਹੁੰਦਾ ਹੈ, ਜ਼ਿਆਦਾਤਰ ਯੂਥ ਫੋਰਨ ਦੇ ਵਿੱਚ ਜਾਂਦਾ ਰਿਹਾ। ਪਰ ਜੇ ਅੱਛੀ ਕੁਆਲੀਫਿਕੇਸ਼ਨ ਇੰਡੀਆ 'ਚ ਹੀ ਮਿਲੇ, ਜੇ ਅੱਛੀ ਪੜ੍ਹਾਈ ਇੰਡੀਆ 'ਚ ਮਿਲੇ, ਤਾਂ ਉਹ ਅੱਛੀ ਪੜ੍ਹਾਈ ਕਰਕੇ ਇੱਕ ਅੱਛੇ ਜੌਬ ਲੈਵਲ ਦੇ ਵਿੱਚ ਆਪਣਾ ਅੱਛਾ ਕਰੀਅਰ ਬਣਾ ਸਕਦੇ ਹਨ। ਅੱਜ ਪਾਰੁਲ ਯੂਨੀਵਰਸਿਟੀ ਦਾ ਪ੍ਰੋਗਰਾਮ ਅੰਮ੍ਰਿਤਸਰ 'ਚ ਹੋ ਰਿਹਾ ਤੇ ਇਹਨਾਂ ਦੇ ਐਡਮਿਸ਼ਨ ਜਿਹੜੇ ਹੈੱਡ ਜਿਹੜੇ ਆ, ਉਹ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਤੁਹਾਡਾ Live Bharat ਜੀ।
Thank you ਜੀ।
ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ, ਤੁਸੀਂ ਜਿਹੜੀ ਪਾਰੁਲ ਯੂਨੀਵਰਸਿਟੀ ਦਾ ਐਡਮਿਸ਼ਨ ਆਫਿਸ ਅੰਮ੍ਰਿਤਸਰ ਖੋਲ੍ਹਿਆ ਤੇ ਅੰਮ੍ਰਿਤਸਰ ਦੇ ਲਈ ਜੇ ਗੱਲ ਕਰੀਏ, ਪੰਜਾਬੀਆਂ ਲਈ ਕੋਈ ਖਾਸ ਆਫਰ ਵੀ ਦਿੱਤੀ ਹੋਣੀ ਤੁਸੀਂ?
ਬਿਲਕੁਲ ਦਿੱਤੀ ਹੈ ਜੀ। ਅਸੀਂ ਅੱਜ ਅੰਮ੍ਰਿਤਸਰ ਵਿੱਚ ਅਸੀਂ ਆਏ ਹਾਂ, ਪ੍ਰੈਸ ਮੀਟ ਕਰ ਰਹੇ ਹਾਂ ਸਪੈਸ਼ਲੀ ਫਾਰ ਪੰਜਾਬ ਦੇ ਬੱਚਿਆਂ ਵਾਸਤੇ। ਅਸੀਂ ਇੱਕ ਸਪੈਸ਼ਲ ਡੋਮਿਸਾਈਲ ਸਕਾਲਰਸ਼ਿਪ ਲਾਂਚ ਕਰਾਣਾ ਹੈ ਕਿ ਉਰੇ ਜੋ ਵੀ ਬੱਚੇ ਪੰਜਾਬ ਦੇ ਹੈਗੇ, ਜੋ ਇੱਥੋਂ ਪੈਦਾ ਬੜੇ ਹੋਏ, ਇੱਥੇ ਪੜ੍ਹਾਈ ਕੀਤੇ, ਉਹਨਾਂ ਵਾਸਤੇ ਇੱਕ ਸਪੈਸ਼ਲ ਡੋਮਿਸਾਈਲ ਸਕਾਲਰਸ਼ਿਪ। ਜਿਵੇਂ ਬਾਕੀ ਇੱਕ ਮੈਰਿਟ ਸਕਾਲਰਸ਼ਿਪ ਮਿਲਦੀ ਹੈ 12ਵੀਂ ਦੇ ਮਾਰਕਸ ਦੇ ਉੱਤੇ, ਅਸੀਂ ਪੰਜਾਬ ਦੇ ਬੱਚਿਆਂ ਨੂੰ ਇੱਕ ਡੋਮਿਸਾਈਲ ਦੇ ਰਹੇ ਹਾਂ, that would be fixed 25% for all the 4 years। ਜਿੱਥੇ ਬਾਕੀ ਯੂਨੀਵਰਸਿਟੀ ਸਿਰਫ ਪਹਿਲੇ ਸਾਲ ਇੱਕ ਮੈਰਿਟ ਸਕਾਲਰਸ਼ਿਪ ਦੇਣੀ, ਅਸੀਂ ਆਹੀ 25% ਚਾਰੋਂ ਸਾਲਾਂ ਵਾਸਤੇ ਦਾਂਗੇ ਤਾਂ ਕਿ ਪੇਰੈਂਟਸ ਦੇ ਪਾਕਟ ਤੋਂ ਇੱਕ ਅੱਛਾ ਰਿਲੈਕਸ ਰਹਿ ਸਕੇ। ਬੱਚਾ 3 ਸਾਲ ਦੀ ਪੇਮੈਂਟ ਪਏਗਾ ਔਰ 4 ਸਾਲ ਦੀ ਆਪਣੀ ਪੜ੍ਹਾਈ ਲੈ ਸਕੇਗਾ।
ਦੂਸਰੀ ਗੱਲ ਕਰੀਏ, ਪੜ੍ਹਾਈ ਦੇ ਵਿੱਚ ਤੁਸੀਂ 25% ਦਾ ਜਿਹੜਾ ਤੁਸੀਂ ਸਕਾਲਰਸ਼ਿਪ ਦੇ ਰਹੇ ਹੋ, ਉਹ ਸਾਰੇ ਸਾਲ ਦੇ ਲਈ ਦੇ ਰਹੇ ਹੋ, ਤਾਂ ਜਿਹੜਾ ਬਾਕੀ ਕੈਂਪਸ ਦੇ ਅਕੋਰਡਿੰਗ ਤੁਹਾਡਾ ਫੀਸ ਸਟਰਕਚਰ ਕਿਸ ਤਰ੍ਹਾਂ ਦਾ ਹੈ?
ਦੇਖੋ, ਅਸੀਂ ਫੀਸ ਸਟਰਕਚਰ ਦੀ ਗੱਲ ਕਰੀਏ, ਸਾਡਾ ਫੀਸ ਸਟਰਕਚਰ ਵੀ ਬਹੁਤ ਜ਼ਿਆਦਾ ਇਕਨੋਮਿਕਲ ਹੈ ਐਂਡ ਪਾਕਟ ਫਰੈਂਡਲੀ ਹੈ। ਪਾਰੁਲ ਯੂਨੀਵਰਸਿਟੀ ਇੱਕ ਨੈਕ A++ university ਹੈ। ਹੁਣ ਆਪਾਂ ਇੱਕ ਐਗਜ਼ਾਮਪਲ ਦੇਖੀਏ, ਬਾਕੀ ਯੂਨੀਵਰਸਿਟੀ ਨਾਲ ਅਗਰ ਫੀਸ ਸਟਰਕਚਰ ਨੂੰ ਕੰਪੇਅਰ ਕੀਜੀਏ, ਜਿੱਥੇ ਬਾਕੀ ਯੂਨੀਵਰਸਿਟੀਜ਼ ਡੇਢ ਤੋਂ ਤਿੰਨ, ਸੌਰੀ, 1.5 ਲੱਖ ਰੁਪਏ ਸਮੈਸਟਰ ਦੀ ਫੀਸ ਲੈ ਰਹੇ ਨੇ, ਅਰਾਊਂਡ 3 ਲੱਖ ਰੁਪਏ ਸਾਲ ਦੀ ਫੀਸ ਲੈ ਰਹੇ ਨੇ, ਅਸੀਂ ਉੱਥੇ 1.5 ਲੱਖ ਰੁਪਏ ਸਾਲ ਦੀ ਫੀਸ ਲੈ ਰਹੇ ਹਾਂ। ਅਗਰ ਇੰਜੀਨੀਅਰਿੰਗ ਦੀ ਗੱਲ ਕरें, 1.5 ਲੱਖ ਰੁਪਏ, ਉਹਦੇ ਉੱਤੇ ਵੀ ਆਪਾਂ 25% ਦੀ ਸਕਾਲਰਸ਼ਿਪ ਬੱਚੇ ਨੂੰ ਨਾਲ ਆਫਰ ਕਰਨੇ ਕਿ ਪੇਰੈਂਟ ਨੂੰ ਸਿਰਫ 1,12,000 ਰੁਪਏ ਸਾਲ ਇੰਜੀਨੀਅਰਿੰਗ ਦਾ ਫੀਸ ਪੇ ਕਰਨਾ, ਚਾਹੇ ਉਹ ਨਾਰਮਲ ਇੰਜੀਨੀਅਰਿੰਗ ਲੈ ਰਿਹਾ ਹੈ ਜਾਂ ਸਪੈਸ਼ਲਾਈਜੇਸ਼ਨ ਲੈ ਰਿਹਾ, fees structure will remain the same over there।
ਦੂਸਰੀ ਗੱਲ ਕਰੀਏ, ਪੰਜਾਬ ਦੇ ਵਿੱਚ ਯੂਥ ਬੜਾ ਇੰਸਪਾਇਰ ਹੁੰਦਾ ਬਾਹਰ ਜਾਣ ਦੇ ਲਈ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਇੱਥੋਂ ਕਲਚਰ ਹੋ ਗਿਆ ਕਿ ਹਰ ਇੱਕ ਘਰ ਦੇ ਵਿੱਚ ਬੱਚਾ ਫੋਰਨ ਜਾ ਕੇ ਸਟੱਡੀ ਕਰਨਾ ਚਾਹੁੰਦਾ, ਇੰਡੀਆ ਨਾਲੋਂ 10 ਗੁਣਾ ਮਹਿੰਗੀ ਸਟੱਡੀ ਕਰਨ ਦੇ ਵਿੱਚ ਜ਼ਿਆਦਾ ਖੁਸ਼ ਹੁੰਦਾ, ਉਹਦਾ ਕਾਰਨ?
ਸਰ ਦੇਖੋ, ਬੱਚਿਆਂ ਨੂੰ ਨਾ ਇੱਕ ਰੁਝਾਨ ਹੁੰਦਾ ਕਿ ਆਪਾਂ ਬਾਹਰ ਜਾਈਏ, ਬਾਹਰ ਜਾਈਏ, ਬਟ ਬੱਚਿਆਂ ਨੂੰ ਰਾਹ ਨਹੀਂ ਲੱਗੀ ਹੁੰਦੀ। ਇੱਕ ਦੂਜੇ ਪਿੱਛੇ ਦੇਖਿਆ ਕਿ ਉਹ ਗਿਆ, ਮੈਂ ਵੀ ਜਾਣਾ। ਬਟ ਬੱਚਿਆਂ ਨੂੰ ਆਹ ਪਤਾ ਹੋਣਾ ਚਾਹੀਦਾ, ਇੱਥੋਂ ਜਾ ਕੇ 12ਵੀਂ ਦੇ ਬਾਅਦ ਉੱਥੇ ਫੋਰ ਕਲਾਸ ਜੌਬਸ ਕਰਕੇ ਜਾਂ ਜਿਹੜੀ ਫੀਸ ਇੱਥੇ ਅਸੀਂ ਇੰਡੀਅਨ ਰੁਪੀਸ ਦਿੰਦੇ ਹਾਂ, ਉੱਥੇ ਉਹ ਡਾਲਰਸ ਵਿੱਚ ਪੇ ਕਰਦੇ ਨੇ ਔਰ ਫਿਰ ਉੱਥੇ ਉਹ ਲਾ ਕੇ
ਉਹ ਵੀ ਇੰਡੀਅਨ ਚਾਰ ਗੁਣਾ, ਫੋਰਨ ਸਟੂਡੈਂਟ ਲਈ ਚਾਰ ਗੁਣਾ ਫੀਸ।
ਉਹਨੇ ਫੀਸ ਜਾ ਕੇ ਉੱਥੇ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਬੱਚਾ ਇੱਥੋਂ ਪੜ੍ਹੇ, ਅੱਛੀ ਡਿਗਰੀ ਲਏ, ਅੱਛੀ ਪੜ੍ਹੇ, ਉੱਥੇ ਜਾ ਕੇ ਡਾਲਰਸ ਹੀ ਜਾ ਕੇ ਕਮਾਏ। ਫੀਸ ਇੱਥੇ ਇੰਡੀਅਨ ਰੁਪੀਸ ਪੜ੍ਹੇ, ਅੱਛੀ ਵਧੀਆ degree. India is known for producing best doctors, best engineer, top most ਜਿਹੜਾ ਮਾਈਂਡ ਸੈਟ ਹੈ ਉਹ ਇੰਡੀਅਨਸ ਦਾ ਹੈਗਾ।
ਅੱਜ ਦੀ ਡੇਟ ਇੰਡੀਅਨ ਸਕਿੱਲ ਨੂੰ ਸਭ ਤੋਂ ਜ਼ਿਆਦਾ ਅੱਛਾ ਗਿਣਿਆ ਜਾਂਦਾ, ਬਟ ਇੰਡੀਅਨਸ ਨੂੰ ਕੀ ਹੋ ਗਿਆ, ਉੱਥੇ ਬਾਹਰ ਦੇਖਾ ਦੇਖੀ ਅਸੀਂ ਉੱਥੇ ਜਾ, ਬਟ ਐ ਨਹੀਂ ਪਤਾ they are spending money like anything, dollar C, euro ਸੀ, ਉੱਥੇ ਜਾ ਕੇ ਪੇ ਕਰੇ। ਅਸੀਂ ਕਹਿੰਦੇ ਹਾਂ ਬੱਚਾ ਇੱਥੋਂ ਪੜ੍ਹੇ, ਅੱਛੀ ਡਿਗਰੀ ਲੈ, ਵਾਈਟ ਕਾਲਰ ਜੌਬ ਵਾਸਤੇ ਜਾਏ, ਫੋਰਥ ਕਲਾਸ ਜੌਬ ਵਾਸਤੇ ਨਾ ਜਾਏ, ਵਾਈਟ ਕਾਲਰ ਜੌਬ ਵਾਸਤੇ ਜਾਏ and they should earn in dollars ਔਰ ਆਪਣੇ ਆਪ ਆਪਣੇ ਵੀ ਤਰੱਕੀ ਕਰੇ ਔਰ ਆਪਣੇ ਦੇਸ਼ ਦੀ ਤਰੱਕੀ ਕਰੇ, ਆਪਣੇ ਦੇਸ਼ ਦਾ ਵੀ ਨਾਮ ਰੋਸ਼ਨ ਕਰੇ।
ਦੂਸਰੀ ਗੱਲ ਕਰੀਏ ਕਿ ਸਟੱਡੀ ਦੇ ਬਾਅਦ ਪਲੇਸਮੈਂਟ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ, ਤਾਂ ਪਲੇਸਮੈਂਟ ਦੇ ਵਿੱਚ ਤੁਹਾਡੀ ਯੂਨੀਵਰਸਿਟੀ ਕਿੰਨਾ ਕੁ ਹੈਲਪ ਕਰਦੀ ਹੈ?
ਸਰ, ਪਲੇਸਮੈਂਟ ਸਾਡੀ ਬਹੁਤ ਅੱਛੀ ਪਲੇਸਮੈਂਟ ਹੈ। ਸਾਡਾ ਪਲੇਸਮੈਂਟ ਰੇਸ਼ੋ 90 94% ਪਲੇਸਮੈਂਟ ਹੈ ਸਾਡਾ, ਕਿਉਂਕਿ we are based out of Gujarat. Gujarat being a industrial state, ਹਵਾ, ਪਾਣੀ, ਰੋਡ, ਟ੍ਰੇਨ ਸਭ ਨਾਲ ਜੁੜਿਆ ਹੋਇਆ ਹੈ। ਔਰ ਜਿੱਥੇ ਸਾਡਾ ਕੈਂਪਸ ਹੈ ਵਾਗੋਦੀ, ਵਡੋਦਰਾ ਵਾਗੋਦੀ ਅੰਦਰ, ਉਹਦੇ 50 ਕਿਲੋਮੀਟਰ ਦੇ ਪੈਰੀਫਰਲ ਦੇ ਅੰਦਰ 10,000 ਕੰਪਨੀਜ਼ ਅਵੇਲੇਬਲ ਹੈਗੀ। Job opportunity is n number of job. Apart from that, ਸਾਡਾ ਆਪਣਾ ਵੀ ਫੋਰਨ ਯੂਨੀਵਰਸਿਟੀ ਨਾਲ ਟਾਈ ਅਪਸ ਹੈਗਾ, ਪਾਥਵੇ ਪ੍ਰੋਗਰਾਮਸ ਆਫਰ ਕਰਨੇ। ਬੱਚਾ ਆਏ, 2 ਸਾਲ ਸਾਡੇ ਕੋਲ ਪੜ੍ਹੇ, 2 ਸਾਲ ਅਸੀਂ ਫੋਰਨ ਬੱਚਿਆਂ ਨੂੰ ਬੈਠ ਕੇ, ਅਗਰ ਬੱਚਿਆਂ ਨੂੰ ਪੜ੍ਹਨਾ ਜਾਣਾ, ਅਸੀਂ ਉਹ ਵੀ ਰਸਤਾ ਬੱਚਿਆਂ ਨੂੰ ਦਿਖਾਉਂਦੇ ਹਾਂ। ਹਰ ਟਾਈਪ ਦੀ ਅਰੇਂਜਮੈਂਟ ਅਸੀਂ ਕੈਂਪਸ ਦੇ ਅੰਦਰ। ਬੱਚਾ ਅਗਰ ਫੌਜ ਦੀ ਤਿਆਰੀ ਕਰ ਰਿਹਾ ਹੈ, ਆਰਮ ਫੋਰਸ ਪ੍ਰੀਪਰੇਸ਼ਨ ਸੈੱਲ ਕੈਂਪਸ ਦੇ ਅੰਦਰ ਹੈ। ਬੱਚਾ ਆਈਏਐਸ, ਆਈਪੀਐਸ ਦੀ ਤਿਆਰੀ ਕਰ ਰਿਹਾ, ਕੰਪੀਟੀਟਿਵ ਸੈੱਲ ਕੈਂਪਸ ਦੇ ਅੰਦਰ ਅਸੀਂ ਰੱਖਿਆ। ਬੱਚਾ ਅਗਰ ਪਾਥਵੇ ਪ੍ਰੋਗਰਾਮ ਵਿੱਚ ਜਾਣਾ ਚਾਹੁੰਦਾ, ਅਸੀਂ ਆਈਲੈਟਸ ਪ੍ਰੀਪਰੇਸ਼ਨ ਸੈਂਟਰ ਕੈਂਪਸ ਦੇ ਅੰਦਰ ਰੱਖਿਆ ਹੈ। ਹਰ ਟਾਈਪ ਦੀ ਸੁੱਖ ਸੁਵਿਧਾ, ਸਪੋਰਟਸ ਸਕਾਲਰਸ਼ਿਪ, ਡੋਮਿਸਾਈਲ ਸਕਾਲਰਸ਼ਿਪ ਹੋ ਗਈ, ਡਿਫੈਂਸ ਸਕਾਲਰਸ਼ਿਪ ਦੀ ਗੱਲ ਕਰਾਂ, ਜਿਵੇਂ ਇੱਥੇ ਪੰਜਾਬ ਵਿੱਚ ਫੌਜੀਆਂ ਦੇ ਬੱਚੇ ਬਹੁਤ ਸਾਰੇ, ਜਿਹਦੇ ਬਾਕੀ ਯੂਨੀਵਰਸਿਟੀ ਸਿਰਫ 10% ਫੌਜੀਆਂ ਤੋਂ ਬੱਚਿਆਂ ਨੂੰ ਸਕਾਲਰਸ਼ਿਪ ਆਫਰ ਕਰਦੀ ਹੈ, ਅਸੀਂ 30% ਸਕਾਲਰਸ਼ਿਪ ਬੱਚਿਆਂ ਨੂੰ ਆਫਰ ਕਰਨੇ ਆ। ਸਾਡੇ ਚੇਅਰਮੈਨ 30% ਹੈ।
ਸਪੈਸ਼ਲ ਡਿਫੈਂਸ ਲਈ 30%?
ਸਾਡੇ ਜਿਹੜੇ ਚੇਅਰਮੈਨ ਡਾਕਟਰ ਦਿਵਾਂਸ਼ੂ ਪਟੇਲ, ਉਹਨਾਂ ਦਾ ਇੱਕ ਸਪੈਸ਼ਲ ਮੋਟਿਵ ਹੈ, that is ਕਿ quality education should be in reach of each and every one. ਉਹਦੇ ਹਿਸਾਬ ਨਾਲ ਤਾਂ ਹੀ ਅਸੀਂ ਆਪਣਾ ਫੀਸ ਸਟਰਕਚਰ ਬਹੁਤ ਘੱਟ ਹੈ ਔਰ ਮੈਕਸਿਮਮ ਸਕਾਲਰਸ਼ਿਪ ਆਫਰ ਕੀਤੀ ਹੈ, ਤਾਂ ਕਿ ਹਰ ਤਬਕੇ ਦਾ ਬੱਚਾ ਆਪਣੇ ਬੱਚੇ ਨੂੰ ਅੱਛੀ ਕੁਆਲਿਟੀ ਔਰ ਇੱਕ ਅੱਛੀ ਵਧੀਆ ਐਜੂਕੇਸ਼ਨ ਦੇ ਸਕੇ ਔਰ ਇੱਕ ਕਾਮਯਾਬ ਇਨਸਾਨ ਬਣਾ ਸਕੇ।
ਜੀ ਬਿਲਕੁਲ ਹੀ, ਕਾਮਯਾਬ ਇਨਸਾਨ ਕੁਆਲੀਫਿਕੇਸ਼ਨ ਦੇ ਨਾਲ ਹੀ ਹੁੰਦਾ ਤੇ ਕੁਆਲੀਫਿਕੇਸ਼ਨ ਦੇ ਸਕਿੱਲਸ ਆ ਗਿਆ ਤੇ ਇੰਡੀਆ ਦੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਯੂਥ ਜਿਹੜੀ ਹੈ ਕਿਸੇ ਵੀ ਕੰਟਰੀ ਦੀ ਬੈਕਬੋਨ ਹੁੰਦੀ ਹੈ ਤੇ ਜੇ ਬੈਕਬੋਨ ਨੌਲੇਜ ਦੇ ਨਾਲ ਸਟਰੋਂਗ ਹੋਏਗੀ ਤੇ ਉਸ ਕੰਟਰੀ ਦੀ ਤਰੱਕੀ ਹੋਣੀ ਜ਼ਰੂਰੀ ਹੈ। ਤੇ ਦੂਸਰੀ ਗੱਲ ਕਰੀਏ, ਇੱਕ ਤਾਂ ਆਖਰੀ ਸਵਾਲ ਕਿ ਅੰਮ੍ਰਿਤਸਰ ਦੇ ਵਿੱਚ ਕੈਂਪਸ ਤੁਹਾਡਾ ਕਿੱਥੇ ਖੁੱਲਿਆ ਹੈ ਜੇ ਐਡਮਿਸ਼ਨਸ ਲਈ?
ਸਰ, ਸਾਡੇ ਐਡਮਿਸ਼ਨ ਦੇ ਸਾਡਾ ਆਪਣਾ ਐਡਮਿਸ਼ਨ ਆਫਿਸਰ ਹੈ। It is there, SCO 120 B Block, Ranjit Avenue. He is Mr. Ajay Kumar, the branch manager over there. They are always available. Mr. Ajay Kumar and Joseph Kumar ji again, they are always, ਪਿਛਲੇ 2 ਸਾਲ ਅੱਗੇ ਸਾਡੇ ਆਫਿਸ ਉਰੇ ਹੀ ਹੈਗਾ and we are operating from this place.
ਤੇ ਅਜੇ ਜੀ, ਕੀ ਟਾਈਮਿੰਗ ਹੋਏਗੀ ਆਪਣੇ ਐਡਮਿਸ਼ਨਸ ਆਫਿਸਿਸ ਦੀ ਤੇ ਐਡਮਿਸ਼ਨਸ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਹੈਲਪ ਕਰਦੇ ਹੋ? ਕਰੀਅਰ ਕਾਉਂਸਲਿੰਗ ਵੀ ਕਰਦੇ ਹੋ ਬੱਚਿਆਂ ਦੀ?
ਹਾਂਜੀ ਸਰ, ਗੁੱਡ ਆਫਟਰਨੂਨ ਸਰ। ਮੈਂ ਇੱਥੇ ਐਜ਼ ਏ ਬ੍ਰਾਂਚ ਮੈਨੇਜਰ ਕੰਮ ਕਰ ਰਿਹਾ ਪਾਰੁਲ ਯੂਨੀਵਰਸਿਟੀ ਦੇ ਵਿੱਚ ਲਾਸਟ 2.5 ਈਅਰ ਤੋਂ। ਔਰ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਆਫਿਸ ਟਾਈਮਿੰਗ ਹੈਗੀ ਸਰ, 9:30 ਟੂ 5:30 ਹੈ। ਰਣਜੀਤ ਐਵਨਿਊ, ਬੀ ਬਲਾਕ, SCO 120, ਬਰਫੀਆ ਦੀ ਬਿਲਡਿੰਗ ਦੇ ਵਿੱਚ ਹੈ sir, opposite municipal corporation. And ਸਭ ਤੋਂ ਵੱਡੀ ਗੱਲ ਸਰ, ਅਸੀਂ ਬੱਚੇ ਨੂੰ ਕੈਰੀਅਰ ਕਾਉਂਸਲਿੰਗ ਵੀ ਕਰਦੇ ਹਾਂ। ਬੱਚੇ ਦੀ ਨੀਡ ਕੀ ਹੈ, ਬੱਚੇ ਦਾ ਇੰਟਰਸਟ ਕਿਸ ਪਾਰਟ ਦੇ ਵਿੱਚ ਹੈ, ਬੱਚਾ ਕਮਰਸ ਦਾ ਹੈ, ਆਰਟਸ ਦਾ ਹੈ, ਮੈਡੀਕਲ ਦਾ, ਨਾਨ ਮੈਡੀਕਲ ਦਾ ਹੈ, ਬੱਚਾ ਕੀ ਚਾਹੁੰਦਾ ਸਰ, ਉਹਦੇ ਅਕੋਰਡਿੰਗ ਬੱਚੇ ਨੂੰ ਕੋਰਸ ਆਫਰ ਕੀਤਾ ਜਾਂਦਾ ਹੈ, ਜਿਹਦੇ ਨਾਲ ਬੱਚਾ ਆਪਣੀ ਡ੍ਰੀਮਸ ਨੂੰ ਫੁੱਲਫਿਲ ਕਰ ਸਕੇ। ਦੂਸਰੀ ਜੋ ਮੇਨ ਚੀਜ਼ ਹੈਗੀ ਹੈ, ਅਸੀਂ ਬੱਚਿਆਂ ਨੂੰ ਹੋਮ ਵਿਜ਼ਿਟ ਕਰਕੇ ਵੀ ਕੈਰੀਅਰ ਕਾਉਂਸਲਿੰਗ ਦਿੰਦੇ ਹਾਂ ਸਰ, ਚਾਹੇ ਉਹ ਅੰਮ੍ਰਿਤਸਰ ਹੈ, ਤਰਨਤਾਰਨ ਹੈ, ਗੁਰਦਾਸਪੁਰ ਹੈ, ਪਠਾਨਕੋਟ ਹੈ, ਜਲੰਧਰ ਹੈ, ਹੁਸ਼ਿਆਰਪੁਰ ਹੈ, ਇਹ ਸਾਰਾ ਏਰੀਆ ਸਾਡੇ ਕੋਲ ਹੈ ਸਰ। ਐਜ਼ ਅ ਨਾਰਥ ਦੇ ਤੌਰ ਤੇ ਆਪਾਂ ਕੰਮ ਕਰ ਰਹੇ ਹਾਂ। ਔਰ ਅਗਰ ਕੋਈ ਬੱਚਾ ਨਹੀਂ ਆ ਸਕਦਾ, ਆਫਿਸ ਵਿਜ਼ਿਟ ਨਹੀਂ ਕਰ ਸਕਦਾ, ਅਸੀਂ ਉਹਦੇ ਕੋਲ ਐਡਰੈਸ ਲੈ ਕੇ ਉਹਨਾਂ ਨੂੰ ਘਰ ਜਾ ਕੇ ਵੀ ਕੋਰਸਿਸ ਬਾਰੇ ਗਾਈਡ ਕਰੀਦਾ ਵਾ। ਈਵਨ ਅਗਰ ਬੱਚਾ ਸਾਡੇ ਕੋਲ ਕਿਸੇ ਕਾਰਨਾਂ ਕਰਕੇ ਐਡਮਿਸ਼ਨ ਨਹੀਂ ਲੈ ਪਾਉਂਦਾ ਔਰ ਲੋਕਲ ਕਾਲਜ ਜਾਂ ਲੋਕਲ ਕਿਸੇ ਹੋਰ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ, ਉਹਦੇ ਲਈ ਵੀ ਅਸੀਂ ਉਹਨੂੰ ਗਾਈਡ ਕਰਦੇ ਹਾਂ ਕਿ ਐਟਲੀਸਟ ਬੱਚਾ ਸਟੱਡੀ ਜ਼ਰੂਰ ਕਰੇ।
ਜੀ ਬਿਲਕੁਲ, ਸਟੱਡੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਸਟੱਡੀ ਲਈ ਗਾਈਡ ਕੀਤਾ ਜਾਂਦਾ ਪ੍ਰੋਪਰ ਤਰੀਕੇ ਨਾਲ, ਕਰੀਅਰ ਕਾਉਂਸਲਿੰਗ ਬਹੁਤ ਜ਼ਰੂਰੀ ਹੁੰਦੀ ਹੈ ਤੇ ਕਰੀਅਰ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ। ਤੇ ਦੂਸਰੀ ਗੱਲ ਕਰੀਏ, ਸਭ ਤੋਂ ਵੱਡੀ ਚੀਜ਼, ਜੇ ਤੁਹਾਡੇ ਕੋਲ ਸਮਾਂ ਨਹੀਂ ਹੈਗਾ ਤੇ ਤੁਹਾਡੇ ਘਰ ਆ ਕੇ ਵੀ ਤੁਹਾਡੀ ਕਰੀਅਰ ਕਾਉਂਸਲਿੰਗ ਕੀਤੀ ਜਾਏਗੀ ਤੇ ਆਪਣਾ ਭਵਿੱਖ ਬਣਾਉਣ ਦੇ ਵਿੱਚ ਜ਼ਰੂਰ ਇਹਨਾਂ ਦੀ ਹੈਲਪ ਲਓ। ਇਸੇ ਤਰ੍ਹਾਂ ਦੀ ਹੋਰ ਖਬਰ ਦੇ ਨਾਲ ਜੁੜੋ Live Bharat ਨਾਲ, ਫਿਰ ਤੁਹਾਡੇ ਤੇ ਰੂਬਰੂ ਹੋਵਾਂਗੇ। ਜੈ ਹਿੰਦ, ਜੈ ਭਾਰਤ।